ਨਸਲਾਂ ਅਤੇ ਫਸਲਾਂ ਪੰਜਾਬ ਬਚਾਓ ਦੇ ਲੋਕ ਏਕਤਾ ਮਿਸ਼ਨ ਤਹਿਤ ਭਗਤ ਪੂਰਨ ਸਿੰਘ ਪਿੰਗਲਵਾੜਾ ਸੰਸਥਾ ਦੇ ਮੁਖੀ ਡਾਕਟਰ ਇੰਦਰਜੀਤ ਕੌਰ ਅਤੇ ਲੋਕ ਰਾਜ ਪੰਜਾਬ ਲੋਕ ਏਕਤਾ ਮਿਸ਼ਨ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਰੰਧਾਵਾ ਵੱਲੋਂ ਇੱਕ ਪੱਤਰਕਾਰ ਵਾਰਤਾ ਦੌਰਾਨ ਸਿਆਸੀ ਧੜੇਬੰਦੀ ਨੂੰ ਛੱਡ ਕੇ ਸਾਰੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਨੂੰ ਸਰਬਸੰਮਤੀ ਨਾਲ ਨਿਰਪੱਖ ਪੰਚਾਇਤਾਂ ਚੁਣਨ ਦੀ ਅਪੀਲ ਕੀਤੀ ਗਈ। ਉਹਨਾਂ ਕਿਹਾ ਕਿ ਅਜਿਹਾ ਕਰਨਾ ਸਮੇਂ ਦੀ ਬੇਹੱਦ ਜ਼ਰੂਰੀ ਮੰਗ ਹੈ, ਤਾਂ ਜੋ ਸਿਆਸੀ ਧੜੇਬੰਦੀਆਂ ਰਾਹੀਂ ਉਪਜੀ ਭਰਾ ਮਾਰੂ ਨਫ਼ਰਤ, ਬੇਲੋੜੇ ਝਗੜੇ, ਕਤਲ, ਮੁਕੱਦਮੇਬਾਜ਼ੀ, ਨਸ਼ਾਖੋਰੀ ਅਤੇ ਲੁੱਟ-ਖਸੁੱਟ ਖਤਮ ਹੋ ਸਕੇ ਅਤੇ ਆਪਸੀ ਪੇਂਡੂ ਭਾਈਚਾਰਾ, ਨੈਤਿਕਤਾ, ਇਨਸਾਫ, ਸਿਹਤ, ਆਤਮ ਨਿਰਭਰਤਾ ਅਤੇ ਖੁਸ਼ਹਾਲੀ ਮੁੜ ਬਹਾਲ ਹੋ ਸਕੇ। ਉਹਨਾਂ ਕਿਹਾ ਕਿ ਮਾਰੂਥਲ ਬਣਨ ਦੀ ਕਗਾਰ ਤੇ ਖੜ੍ਹੇ ਪੰਜਾਬ ਨੂੰ ਬਚਾਉਣ ਲਈ ਪਰਉਪਕਾਰੀ ਦਰਵੇਸ਼ ਭਗਤ ਪੂਰਨ ਸਿੰਘ ਜੀ ਦੇ ਬਚਨਾਂ ਅਨੁਸਾਰ ਗੁਰਬਾਣੀ ਦੇ ਉਪਦੇਸ਼ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਪ੍ਰਤੀ ਸਮੂਹ ਸਮਾਜ ਨੂੰ ਆਪਣੇ ਫਰਜ਼ ਦੀ ਪਾਲਣਾ ਕਰਨ ਦੀ ਵੀ ਪ੍ਰੇਰਣਾ ਦਿੱਤੀ। ਉਹਨਾਂ ਉਚੇਚੇ ਤੌਰ ਤੇ ਮਾਤਾਵਾਂ, ਭੈਣਾਂ, ਧੀਆਂ ਅਤੇ ਨੌਜਵਾਨ ਗੱਭਰੂਆਂ ਨੂੰ ਪਿੰਡਾਂ ਵਿੱਚ ਸਰਬਸੰਮਤੀ ਕਰਵਾਉਣ ਲਈ ਅਗਵਾਈ ਕਰਨ ਦੀ ਅਪੀਲ ਕੀਤੀ।
ਸਾਡੀ ਅਪੀਲ ਜਿਹੜੀ ਕਿ ਅੱਜ ਭੈਣ ਜੀ ਜਿਹੜਾ ਹੈਗਾ ਕਰਨਗੇ, ਉਹ ਹੈਗੀ ਆ ਸਾਰੀਆਂ ਬੀਬੀਆਂ ਨੂੰ ਕਿ ਇਸ ਵਾਰ ਅਸੀਂ ਪਿੰਡਾਂ ਨੂੰ ਬਚਾਉਣ ਵਾਸਤੇ, ਜੇ ਪਿੰਡ ਬਚਣਗੇ ਤਾਂ ਪੰਜਾਬ ਬਚੇਗਾ, ਕਿ ਪਿੰਡ ਜਿਹੜੇ ਨੇ ਉਹ ਸਰਬਸੰਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਜਿਹੜੀਆਂ ਨੇ ਉਹ ਆਪਣੀਆਂ ਪੰਚਾਇਤਾਂ ਬਣਾਉਣ, ਪੜ੍ਹੇ ਲਿਖੇ ਬੱਚੇ ਮੁੰਡੇ ਅੱਗੇ ਆਉਣ ਜਿਹੜੇ ਨੇ ਵਿਚਾਰੇ। ਤੇ ਉਹਦੇ 'ਚ ਇਹ ਆ ਵੀ ਇਹ ਜਿਸ ਬੇਦਿਲੀ 'ਚ ਉਹ ਇੰਨੇ ਸੁਸਾਈਡ ਹੋਣ ਡਏ ਨੇ, ਇੰਨੇ ਤੁਸੀਂ ਦੇਖੋ ਵੀ ਨਸ਼ਿਆਂ ਨਾਲ ਮਰਨ ਡਏ ਨੇ, ਕੁਝ ਬਾਹਰ ਜਾਣ ਡਏ ਨੇ, ਇਹ ਵਾਪਸ ਜਿਹੜੀ ਹੈ ਮਾਈਗ੍ਰੇਸ਼ਨ ਹੋਣ ਡਈ ਹੈ, ਇਹ ਮਾਈਗ੍ਰੇਸ਼ਨ ਰਿਵਰਸ ਮਾਈਗ੍ਰੇਸ਼ਨ ਹੋ ਸਕਦੀ। ਇਹਨਾਂ ਨੂੰ, ਬੱਚਿਆਂ ਨੂੰ ਕਿਸੇ ਕਿਸਮ ਦੀ ਨਵੀਂ ਡਿਗਰੀ ਦੀ ਲੋੜ ਨਹੀਂ ਹੈ, ਇਹਨਾਂ ਨੂੰ ਕਿਸੇ ਨੇ ਇੰਪਲਾਇਮੈਂਟ ਨਹੀਂ ਦੇਣੀ। ਜੇ ਇਹਨਾਂ ਨੂੰ ਇਹ ਪੰਚ ਸਰਪੰਚ ਬਣਨਾ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। 13,000 ਪਿੰਡ ਹੈ, ਜੇ ਦੋ ਦੋ ਵੀ ਪੰਚ ਬਣਦੇ ਨੇ ਤੇ 26,000 ਪੰਚ ਸਰਪੰਚ, ਤੁਸੀਂ ਅੰਦਾਜ਼ਾ ਲਾਓ, ਸਰਕਾਰਾਂ ਇਹਨਾਂ ਦਾ ਪਾਣੀ ਭਰਨਗੀਆਂ, ਇਹਨਾਂ ਦੀਆਂ ਨੌਕਰੀਆਂ ਵੀ, ਇਹਨਾਂ ਦੇ ਹੋਰ ਵੀ। ਔਰ ਇਹ ਨਹੀਂ ਕਿ ਕੱਲੀਆਂ ਨੌਕਰੀਆਂ ਹੀ, ਇਹ ਸਰਕਾਰ ਆਪ ਇਹੀ ਬਣਾਉਂਦੇ ਨੇ, ਇਹੀ ਸਰਕਾਰ ਬਣਾ ਸਕਣਗੇ, ਇਹ ਆਪਣੀ ਸਰਕਾਰ ਬਣਾਉਣ। ਅਸੀਂ ਨੌਜਵਾਨਾਂ ਨੂੰ ਇਸ ਪਲੇਟਫਾਰਮ ਤੋਂ, ਸਾਡੇ ਵੱਡੇ ਭੈਣ ਜੀ, ਅਸੀਂ ਸਾਡੀਆਂ ਧੀਆਂ ਭੈਣਾਂ ਮਾਵਾਂ ਨੂੰ ਤੇ ਇਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਰਕਾਰ ਬਣਾਓ, ਤੁਸੀਂ ਸਰਕਾਰ ਸਾਂਭੋ। ਜਿਹੜੀ ਤੁਹਾਨੂੰ ਸਰਕਾਰ ਚਲਾਉਣ ਵਾਸਤੇ ਟ੍ਰੇਨਿੰਗ ਚਾਹੀਦੀ ਹੈ, ਉਹ ਪੰਚਾਇਤਾਂ 'ਚ ਆਓ। ਇਹ ਤਾਂ ਮਹੀਨੇ ਨੂੰ ਜਿਹੜਾ ਹੈਗਾ ਸਾਰੀ ਇਲੈਕਸ਼ਨ ਹੋਈ ਖੜ੍ਹੀ ਹੈ, ਔਰ ਉਹਦੇ 'ਚ ਆ ਕੇ ਆਪਣੇ ਆਪ ਨੂੰ ਜਿਹੜਾ ਹੈਗਾ, ਜਿਹੜਾ ਇਹ ਗੁੱਡ ਗਵਰਨੈਂਸ ਦਾ ਇੱਕ ਕਿਸਮ ਦੀ ਤੁਸੀਂ ਟ੍ਰੇਨਿੰਗ ਦਾ ਮੁੱਢਲੀ ਟ੍ਰੇਨਿੰਗ ਲਓ ਔਰ ਆ ਕੇ ਇਸ ਪੰਜਾਬ ਨੂੰ, ਇਹ ਗਰਕ ਰਹੇ ਪੰਜਾਬ ਨੂੰ ਸਾਂਭ ਕੇ ਇਹਨੂੰ ਦੁਬਾਰਾ ਪ੍ਰਫੁੱਲਤ ਕਰੋ। ਉਹੀ ਭਾਈਚਾਰਾ ਹੋਵੇ, ਉਹੀ ਜਿਹੜਾ ਹੈਗਾ ਸਿਹਤ ਹੋਵੇ, ਸਿਹਤਾਂ ਵੀ ਸਾਡੀਆਂ ਗਰਕ ਗਈਆਂ ਨੇ, ਤੇ ਜਿਹੜਾ ਇਹਨਾਂ ਸਾਰੀ ਚੀਜ਼ ਦਾ ਇਹ ਜਿਹੜਾ ਇਸ਼ੂ ਹੈ।
ਜਿਵੇਂ ਸਭੇ ਸਾਂਝੀਵਾਲ ਸਦਾਇ ਕੋ ਨਾ ਦਿਸੈ ਬਾਹਰਾ ਜੀਉ। ਜੇ ਤੁਸੀਂ ਇਹਦੇ ਤੇ ਅਮਲ ਕਰੋਗੇ ਤਾਂ ਤੁਸੀਂ ਆਪੇ ਇਕੱਠੇ ਹੋ ਜਾਓਗੇ, ਕੋਈ ਸਾਡਾ ਬੇਗਾਨਾ ਰਹੇਗਾ ਨਹੀਂ, ਨਾ ਕੋਈ ਵੈਰੀ ਨਾ ਹੀ ਬੇਗਾਨਾ, ਸਗਲ ਸੰਗਨ ਕੋ ਬਣਾਈ। ਧੜੇਬੰਦੀ ਖਤਮ ਹੋਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ। ਪਿੰਡਾਂ ਵਾਲਿਆਂ ਨੂੰ ਆਪ ਮਹਿਸੂਸ ਕਰਨਾ ਚਾਹੀਦਾ ਕਿ ਅਸੀਂ ਧੜੇਬੰਦੀ ਵਿੱਚ ਪੈ ਕੇ ਆਪਣੇ ਪਿੰਡਾਂ ਦਾ ਨੁਕਸਾਨ ਕਰ ਲਿਆ, ਬਹੁਤ ਜ਼ਿਆਦਾ ਇੰਨਾ ਨੁਕਸਾਨ ਕਰ ਲਿਆ ਕਿ ਜਿਹੜਾ ਹੁਣ ਵਾਪਸ ਮੁੜਨ ਲਈ ਸਾਨੂੰ ਬਹੁਤ ਮਿਹਨਤ ਕਰਨੀ ਪਏਗੀ। ਔਰ ਮੈਂ ਵਧਾਈ ਦਿੰਦੀ ਹਾਂ ਇਹਨਾਂ ਨੂੰ, ਮਨਜੀਤ ਸਿੰਘ ਹੋਰਾਂ ਨੂੰ, ਜਿਹੜਾ ਇਹਨਾਂ ਨੇ ਆਪਣਾ ਇਹ ਵੀ ਇਹਨਾਂ ਨੂੰ ਅਕਾਲ ਪੁਰਖ ਵੱਲੋਂ ਹੀ ਸੋਝੀ ਆਈ ਹੋਣੀ ਹੈ ਕਿ ਅਸੀਂ ਆਪਣੇ ਪਿੰਡ ਬਚਾਈਏ, ਆਪਣੇ ਪੰਜਾਬ ਬਚਾਈਏ ਕਿਸੇ ਤਰੀਕੇ ਨਾਲ। ਤੋ ਜਿਹਨੂੰ ਇਸ ਸੋਚ ਆ ਜਾਵੇ, ਫਿਰ ਉਹਦੇ ਤੇ ਅਸੀਂ ਪਹਿਰਾ ਦੇਈਏ, ਇਹ ਬਹੁਤ ਜ਼ਰੂਰੀ ਹੈ। ਮੈਂ ਕਿਤੇ ਪੜ੍ਹਿਆ ਸੀ ਕਿ ਜਿਹੜੇ ਅਧਿਆਤਮਕ ਲੋਕ ਨੇ ਉਹ ਲੋਕਾਂ ਨੂੰ ਜੋੜਦੇ ਨੇ, ਜਿਹੜੇ ਰਾਜਨੀਤਿਕ ਲੋਕ ਨੇ ਉਹ ਤੋੜਦੇ ਨੇ। ਇਹ ਤੋੜਨ ਤੋਂ ਅਸੀਂ ਜਿਹੜਾ ਸਾਡੇ ਜਿਹੜਾ ਵੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਔਰ ਬਹੁਤ ਜ਼ਰੂਰੀ ਹੈ ਕਿ ਮੈਨੂੰ ਵੀ ਨਹੀਂ ਪਤਾ ਸੀ ਥੋੜ੍ਹੀ ਦੇਰ ਪਹਿਲਾਂ ਕਿ ਗ੍ਰਾਮ ਸਭਾ ਕੀ ਹੁੰਦੀ ਹੈ। ਔਰ ਸਾਡਾ ਬੜਾ ਵੱਡਾ ਇਕਾਈ ਹੈਗੀ ਹੈ ਸੰਵਿਧਾਨ ਦੇ ਵਿੱਚ ਗ੍ਰਾਮ ਸਭਾ, ਜਿਹੜੇ ਆਮ ਲੋਕਾਂ ਨੂੰ ਤਾਕਤ ਦਿੰਦੇ ਹੈ। ਜਿੰਨੇ ਵੀ ਵੋਟਰ ਹੈਗੇ ਨੇ ਪਿੰਡ ਦੇ, ਉਹ ਸਾਰੇ ਗ੍ਰਾਮ ਸਭਾ ਦੇ ਮੈਂਬਰ ਹੁੰਦੇ ਨੇ, ਭਾਵੇਂ ਉਹ ਬੀਬੀਆਂ ਹੋਣ ਭਾਵੇਂ ਬੰਦੇ ਹੋਣ, ਉਹ ਸਾਰੇ ਮੈਂਬਰ ਨੇ। ਔਰ ਉਹਨਾਂ ਨੂੰ ਇੰਨਾ ਰਾਈਟ ਦਿੱਤਾ, ਇੰਨਾ ਹੱਕ ਦਿੱਤਾ ਹੋਇਆ ਹੈ ਆਪਣੇ ਵਿਧਾਨ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਗੱਲ ਜਦੋਂ ਮਤਾ ਪਾਸ ਕਰ ਦੇਣ, ਉਹ ਕਿਤੇ ਕੋਰਟ ਵਿੱਚ ਵੀ ਚੈਲੰਜ ਨਹੀਂ ਹੁੰਦਾ। ਇੰਨੀ ਤਾਕਤ ਬੰਦੇ ਦੇ ਕੋਲ ਆ ਸਕਦੀ ਹੈ, ਪਰ ਜੇ ਉਹ ਧੜੇਬੰਦੀ ਤੋਂ ਉੱਪਰ ਉੱਠ ਜਾਵੇ।